ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਦੇ ਕਨਕਲੂਜਨ ਚੈਨਲ ਉੱਤੇ। ਤੁਸੀਂ ਸੋਚਦੇ ਹੋ ਕਿ ਤੁਹਾਨੂੰ ਕੋਈ ਵੱਡੀ ਗਲਤੀ ਬਰਬਾਦ ਕਰ ਰਹੀ ਹੈ, ਪਰ ਸੱਚ ਕੀ ਹੈ? ਤੁਹਾਡੀ ਜ਼ਿੰਦਗੀ ਨੂੰ ਨਸ਼ਟ ਵੱਡੀਆਂ ਗੱਲਾਂ ਨਹੀਂ ਕਰਦੀਆਂ, ਛੋਟੀਆਂ-ਛੋਟੀਆਂ ਆਦਤਾਂ ਕਰਦੀਆਂ ਨੇ। ਉਹ ਆਦਤਾਂ ਜੋ ਤੁਹਾਨੂੰ ਪਤਾ ਵੀ ਨਹੀਂ, ਪਰ ਉਹ ਹਰ ਰੋਜ਼ ਤੁਹਾਡੀ ਐਨਰਜੀ, ਕੌਨਫੀਡੈਂਸ ਤੇ ਫਿਊਚਰ ਚੁੱਪਚਾਪ ਖਾ ਰਹੀਆਂ ਨੇ। ਅੱਜ ਤੱਕ ਤੁਹਾਨੂੰ ਕੋਈ ਸੱਚ ਨਹੀਂ ਦੱਸਦਾ ਸੀ, ਪਰ ਅੱਜ ਮੈਂ ਤੁਹਾਨੂੰ ਉਹ 7 ਆਦਤਾਂ ਦੱਸੂਗਾ ਜੋ ਤੁਸੀਂ ਅੱਜ ਹੀ ਛੱਡ ਦਿੱਤੀਆਂ ਤਾਂ ਤੁਹਾਡੀ ਜ਼ਿੰਦਗੀ ਇੰਨੀ ਬਦਲੇਗੀ, ਤੁਸੀਂ ਸੋਚ ਵੀ ਨਹੀਂ ਸਕਦੇ। ਆਪਾਂ ਹਰ ਰੋਜ਼ ਬਹੁਤ ਦੌੜਾਂ ਮਾਰਦੇ ਹਾਂ, ਕਮਾਈ ਲਈ, ਰਿਸਪੈਕਟ ਲਈ, ਖੁਸ਼ੀ ਲਈ, ਪਰ ਕਦੇ ਸੋਚਿਆ ਜੇ ਅੰਦਰ ਹੀ ਕੁਝ ਗਲਤ ਹੋਵੇ ਤਾਂ ਬਾਹਰ ਕਿਧਰੇ ਵੀ ਦੌੜ ਲਵੋ, ਕੁਝ ਵੀ ਨਹੀਂ ਮਿਲਦਾ। ਆਓ ਅੱਜ ਸਾਡੇ ਅਸਲੀ ਦੁਸ਼ਮਣਾਂ ਨੂੰ ਜਾਣੀਏ, ਸਾਡੀਆਂ ਆਪਣੀਆਂ ਖਰਾਬ ਆਦਤਾਂ। ਨੰਬਰ 1, ਹਰ ਗੱਲ ਦਾ ਦਿਲ 'ਚ ਲੈ ਜਾਣਾ। ਜਿੰਨਾ ਤੁਸੀਂ ਲੋਕਾਂ ਦੀਆਂ ਗੱਲਾਂ ਦਿਲ 'ਚ ਲਾਓਗੇ, ਓਨਾ ਹੀ ਆਪਣੀ ਵੈਲਿਊ ਭੁੱਲਦੇ ਜਾਓਗੇ। ਕਈ ਲੋਕ ਤਾਂ ਤੁਹਾਡੇ ਬਾਰੇ ਸੋਚਦੇ ਵੀ ਨਹੀਂ, ਪਰ ਤੁਸੀਂ ਉਹਨਾਂ ਦੀਆਂ ਗੱਲਾਂ ਨਾਲ ਰਾਤ ਭਰ ਜਾਗਦੇ। ਇਹ ਆਦਤ ਸਹੀ ਵੇਲੇ ਤੇ ਕੌਨਫੀਡੈਂਸ ਕਤਲ ਕਰ ਦਿੰਦੀ ਹੈ। ਸਮਝੋ, ਲੋਕਾਂ ਦੀ ਸੋਚ ਤੁਹਾਡੀ ਜ਼ਿੰਮੇਵਾਰੀ ਨਹੀਂ ਹੈ। ਤੁਸੀਂ ਕੀ ਹੋ, ਇਹ ਤੁਸੀਂ ਤੈਅ ਕਰਦੇ ਹੋ। ਨੰਬਰ 2, ਇਮੀਡੀਏਟ ਡੋਪਾਮਾਈਨ ਚੈੱਕ ਕਰਨਾ। ਜਿੰਨੇ ਵਾਰ ਫੋਨ ਅਨਲੌਕ ਹੁੰਦਾ ਹੈ, ਓਨਾ ਫੋਕਸ, ਐਨਰਜੀ ਤੇ ਡਿਸਿਪਲਿਨ ਮਰਦਾ। ਰੀਲਸ 1 ਸੈਕਿੰਡ 'ਚ ਤਾਂ ਖੁਸ਼ੀ ਦੇ ਦਿੰਦੇ ਆ, ਪਰ ਜ਼ਿੰਦਗੀ ਦੇ ਲੰਮੇ ਸਮੇਂ 'ਚ ਡਿਪਰੈਸ਼ਨ ਤੇ ਟੈਨਸ਼ਨ ਸਾਨੂੰ ਤੋਹਫੇ ਦੇ ਵਿੱਚ ਦਿੰਦੇ ਆ। ਇਹ ਆਦਤ ਪੜ੍ਹਾਈ 'ਚ ਰੁਕਾਵਟ ਪਾਉਂਦੀ ਹੈ, ਸਾਡੇ ਗੋਲਸ ਨੂੰ ਅਚੀਵ ਕਰਨ 'ਚ ਦੇਰੀ ਕਰਦੀ ਹੈ ਅਤੇ ਬ੍ਰੇਨ ਦੀ ਪਾਵਰ ਘਟਾ ਦਿੰਦੀ ਹੈ। ਫੋਨ ਨਹੀਂ, ਤੁਸੀਂ ਉਸ ਦੇ ਗੁਲਾਮ ਬਣ ਜਾਂਦੇ ਹੋ। ਇਹ ਕੁਝ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ। ਹਰ ਕੰਮ ਕੱਲ੍ਹ ਤੇ ਛੱਡਣਾ। ਪ੍ਰੋਕ੍ਰੈਸਟੀਨੇਸ਼ਨ ਸਭ ਤੋਂ ਵੱਡੀ ਬਿਮਾਰੀ ਹੈ, ਪਰ ਸਭ ਨੂੰ ਨਾਰਮਲ ਲੱਗਦੀ ਹੈ। ਕੱਲ੍ਹ ਲਈ ਛੱਡਿਆ ਕੰਮ ਤੁਹਾਨੂੰ ਆਦਤ ਬਣ ਕੇ ਲੱਗ ਜਾਂਦਾ ਤੇ ਫਿਰ ਜ਼ਿੰਦਗੀ ਰੁਕ ਜਾਂਦੀ ਹੈ। ਯਾਦ ਰੱਖੋ, ਕੱਲ੍ਹ ਕਦੇ ਨਹੀਂ ਆਉਣਾ, ਆਉਂਦਾ ਤਾਂ ਸਿਰਫ ਪਛਤਾਵਾ। ਹਰ ਬੰਦੇ ਨੂੰ ਖੁਸ਼ ਕਰਨ ਦੀ ਆਦਤ। ਤੁਸੀਂ ਹਰੇਕ ਬੰਦੇ ਦਾ ਫੇਵਰਟ ਬਣਨਾ ਚਾਹੁੰਦੇ ਹੋ, ਪਰ ਨਤੀਜਾ ਕੀ? ਤੁਸੀਂ ਆਪਣੇ ਆਪ ਨੂੰ ਇਗਨੋਰ ਕਰ ਰਹੇ ਹੋ। ਪੀਪਲ ਪਲੀਜ਼ਿੰਗ ਸੁਣਨ ਵਿੱਚ ਚੰਗਾ, ਪਰ ਅਸਲ ਵਿੱਚ ਮੈਂਟਲ ਸਲੇਵਰੀ ਆ। ਕੌਨਫੀਡੈਂਸ ਉੱਥੇ ਨਹੀਂ ਜੰਮਦਾ ਜਿੱਥੇ ਤੁਸੀਂ ਹਰ ਕਿਸੇ ਨੂੰ ਇੰਪ੍ਰੈਸ ਕਰ ਰਹੇ ਹੋ, ਉੱਥੇ ਜੰਮਦਾ ਜਿੱਥੇ ਤੁਸੀਂ ਆਪਣੇ ਸਟੈਂਡਰਡਸ ਰੱਖਦੇ ਹੋ। ਨੰਬਰ 5, ਬਿਨਾਂ ਪਲਾਨ ਦੇ ਦਿਨ ਲੰਘ ਜਾਣਾ। ਕਈ ਲੋਕ ਬਹੁਤ ਦੌੜਦੇ ਨੇ, ਪਰ ਕਿਸੇ ਦਿਸ਼ਾ ਵੱਲ ਨਹੀਂ। ਸਾਰਾ ਦਿਨ ਕੰਮ ਕਰਦੇ ਰਹਿੰਦੇ ਨੇ, ਪਰ ਕੋਈ ਵੀ ਮੁਕੰਮਲ ਨਹੀਂ ਹੁੰਦਾ। ਕਿਉਂ? ਕਿਉਂਕਿ ਉਹਨਾਂ ਦੇ ਦਿਨ ਦਾ ਕੋਈ ਵੀ ਪਲਾਨ ਨਹੀਂ ਹੁੰਦਾ। ਉਹ ਐਕਸੀਡੈਂਟ ਵਾਂਗ ਜੀ ਰਹੇ ਨੇ। ਕਿੱਥੇ ਵੀ ਜਾਣਾ, ਕਿਵੇਂ ਜਾਣਾ, ਕਿਉਂ ਜਾਣਾ, ਉਹਨਾਂ ਨੂੰ ਕੁਝ ਵੀ ਪਤਾ ਨਹੀਂ ਹੁੰਦਾ। 12 ਘੰਟੇ ਕੰਮ ਕਰਕੇ ਵੀ ਉਹ ਲਾਈਫ ਨੂੰ ਐਡਵਾਂਸ ਨਹੀਂ ਕਰ ਪਾਉਂਦੇ। ਸੋ ਜਦੋਂ ਵੀ ਕੋਈ ਵੀ ਕੰਮ ਸ਼ੁਰੂ ਕਰੋ, ਉਹਨੂੰ ਪਲਾਨ ਦੇ ਨਾਲ ਸ਼ੁਰੂ ਕਰੋ। ਟੌਕਸਿਕ ਲੋਕਾਂ ਦੇ ਨਾਲ ਰਹਿਣਾ। ਤੁਸੀਂ ਕਿੰਨੇ ਵੀ ਪੋਜ਼ਿਟਿਵ ਬਣ ਜਾਓ, ਜੇ ਤੁਹਾਡੇ ਚਾਰੇ ਪਾਸੇ ਨੈਗੇਟਿਵ ਲੋਕ ਨੇ ਤਾਂ ਪੋਜ਼ਿਟਿਵ ਰਹਿਣਾ ਪੋਸੀਬਲ ਹੀ ਨਹੀਂ ਹੈਗਾ। ਟੌਕਸਿਕ ਲੋਕ ਤੁਹਾਡੀ ਐਨਰਜੀ ਖਾ ਜਾਂਦੇ ਨੇ, ਪ੍ਰੋਗਰੈਸ 'ਚ ਰੁਕਾਵਟ ਬਣਦੇ ਨੇ, ਕੌਨਫੀਡੈਂਸ ਤੋੜ ਦਿੰਦੇ ਨੇ ਤੇ ਡ੍ਰੀਮਸ ਦਾ ਮਜ਼ਾਕ ਬਣਾਉਂਦੇ ਨੇ। ਜ਼ਿੰਦਗੀ ਬਦਲਣ ਤੋਂ ਪਹਿਲਾਂ ਸੰਗਤ ਬਦਲਣੀ ਜ਼ਰੂਰੀ ਆ। ਆਪਣੇ ਆਪ ਨੂੰ ਘੱਟ ਸਮਝਣਾ।
ਸਾਰੀ ਦੁਨੀਆ ਤੁਹਾਨੂੰ ਅੰਡਰ ਐਸਟੀਮੇਟ ਕਰੇ, ਪਰ ਜੇ ਤੁਸੀਂ ਆਪਣੇ ਆਪ ਨੂੰ ਅੰਡਰ ਐਸਟੀਮੇਟ ਕਰ ਦਿੱਤਾ ਤਾਂ ਖੇਡ ਖਤਮ। ਸੈਲਫ ਡਾਊਟ ਇੱਕ ਵਾਇਰਸ ਹੈ, ਅੰਦਰੋਂ ਲੱਗਦਾ ਹੈ, ਬਾਹਰੋਂ ਸਭ ਕੁਝ ਤੋੜ ਦਿੰਦਾ ਹੈ। ਬਹੁਤ ਲੋਕ ਕਾਬਲੀਅਤ ਵਾਲੇ ਹੁੰਦੇ ਨੇ ਪਰ ਸ਼ੁਰੂ ਨਹੀਂ ਕਰ ਪਾਉਂਦੇ। ਕਿਉਂ? ਕਿਉਂਕਿ ਉਹ ਸੋਚਦੇ ਨੇ ਮੇਰੇ ਤੋਂ ਨਹੀਂ ਹੋਣਾ। ਪਰ ਦੋਸਤੋ, ਵੱਡਾ ਕੰਮ ਉਹੀ ਕਰਦਾ ਜੋ ਡਰ ਦੇ ਬਾਵਜੂਦ ਵੀ ਸ਼ੁਰੂ ਕਰ ਲੈਂਦਾ। ਜ਼ਿੰਦਗੀ ਚੰਗੀ ਜਾਂ ਬੁਰੀ ਕਿਸਮਤ ਨਾਲ ਨਹੀਂ, ਆਦਤਾਂ ਦੇ ਨਾਲ ਬਣਦੀ ਹੈ। ਅੱਜ ਤੋਂ ਇਹ 7 ਖਰਾਬ ਆਦਤਾਂ ਛੱਡਣ ਦਾ ਫੈਸਲਾ ਕਰੋ ਜੇ ਤੇ ਤੁਸੀਂ 30 ਦਿਨਾਂ ਵਿੱਚ ਆਪਣੀ ਜ਼ਿੰਦਗੀ ਵਿੱਚ ਵੱਡਾ ਬਦਲਾਅ ਜ਼ਰੂਰ ਦੇਖੋਗੇ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਕਮੈਂਟ ਕਰੋ, ਮੈਂ ਆਪਣੀ ਜ਼ਿੰਦਗੀ ਬਦਲਣ ਲਈ ਤਿਆਰ ਹਾਂ। ਤੇ ਯਾਦ ਰੱਖੋ, ਤੁਹਾਡੀ ਜ਼ਿੰਦਗੀ ਤੁਹਾਡੇ ਫੈਸਲਿਆਂ ਨਾਲ ਬਣੇਗੀ, ਕਿਸੇ ਹੋਰ ਦੀ ਰਾਏ ਦੇ ਨਾਲ ਨਹੀਂ।